ਵੀਰੋ, FILM ਚਮਾਰ ਸਾਬ ਦੀ ਸ਼ੂਟਿੰਗ ਕੰਪਲੀਟ ਹੋ ਚੁੱਕੀ ਆ ਤੇ ਐਡੀਟਿੰਗ ਚੱਲਦੀ ਆ, ਤੇ ਬਹੁਤ ਜਲਦੀ ਐਡੀਟਿੰਗ ਜਿਹੜੀ ਆਪਾਂ ਉਹ ਖਤਮ ਕਰਕੇ ਤੇ ਇਹ FILM ਪੂਰੇ ਪੰਜਾਬ ਵਿੱਚ, ਹਰਿਆਣੇ ਵਿੱਚ ਪ੍ਰੋਜੈਕਟਰਾਂ ਤੇ ਦਿਖਾਉਣੀ ਆ। ਸਾਰਿਆਂ ਗੁਰਦੁਆਰਾ ਸਾਹਿਬ ਵਿੱਚ ਇਹ FILM ਦਿਖਾਈ ਜਾਊਗੀ। ਇਹਦੇ ਵਿੱਚ ਇਸ ਢੰਗ ਨਾਲ FILM ਬਣਾਈ ਆ ਕਿ ਇੱਕ ਬਹੁਤ ਬਿਆ ਕਮਾਲ ਕ੍ਰੀਏਟੀਵਿਟੀ ਆ, ਤੇ ਚਮਾਰ ਕੌਮ ਸਾਡਾ ਸਾਥ ਦੇਵੇ, ਰਵਿਦਾਸੀਆ ਕੌਮ ਸਾਡਾ ਸਾਥ ਦੇਵੇ। ਇਸ ਤੋਂ ਬਾਅਦ ਅਸੀਂ ਵੱਡੀ FILM ਬਣਾਵਾਂਗੇ ਇੱਕ ਡੇਢ ਕਰੋੜ ਦੀ। ਹਾਂਜੀ, ਇਹ ਤੋਂ ਸਾਨੂੰ ਪੈਸਾ ਇਕੱਠਾ ਹੋ ਗਿਆ ਤੇ ਅਸੀਂ ਇੱਕ ਵੱਡਾ ਪ੍ਰੋਜੈਕਟ ਸ਼ੁਰੂ ਕਰਾਂਗੇ, ਉਹ ਵੀ ਰਵਿਦਾਸੀਆ ਭਾਈਚਾਰੇ ਤੇ ਹੀ ਹੋਵੇਗਾ। FILM ਦੀ ਐਡੀਟਿੰਗ ਕੰਪਲੀਟ ਹੋ ਜਾਏਗੀ ਇੱਕ ਦੋ ਦਿਨ 'ਚ, ਫਿਰ ਅਸੀਂ ਜਿਹੜੀਆਂ ਚਮਾਰ ਕੌਮ, ਰਵਿਦਾਸੀਆ ਕੌਮ ਦੀਆਂ ਧਾਰਮਿਕ ਸੰਸਥਾਵਾਂ, ਉੱਥੇ ਜਾ ਕੇ FILM ਦਿਖਾਵਾਂਗੇ। ਤਾਂ ਮਤਲਬ ਥੋੜ੍ਹਾ ਜਿਹਾ ਹਰੀ ਝੰਡੀ ਲੈਣ ਵਾਸਤੇ ਇਹਦੇ ਵਿੱਚ ਬੜਾ ਵਿਰੋਧ ਹੋਇਆ, ਕਈਆਂ ਨੇ ਭੈਣਾਂ ਦੀਆਂ ਗਾਲਾਂ, ਕਈਆਂ ਨੇ, ਇੱਕ ਮੈਨੂੰ ਕਹਿੰਦਾ ਚਮਾਰਾਂ ਦੇ ਗੀਤ ਵਿਆਹਾਂ 'ਚ ਕਿੱਦਾਂ ਵੱਜਣਗੇ। ਮੈਂ ਫਿਰ ਉਹਨੂੰ ਘੱਲੇ ਗੀਤ ਕਈ, ਮੈਂ ਕਿਹਾ ਆਹ ਦੇਖ ਗਾਣੇ ਬਣ ਚੁੱਕੇ ਆ ਤੇ ਲੋਕ ਸਟਾਰ ਵੀ ਬਣ ਚੁੱਕੇ ਗਾਣਿਆਂ ਤੋਂ। ਰਾਕਾ ਇੱਕ ਸਿੰਗਰ ਆ, ਉਹ ਕਿੱਡਾ ਵੱਡਾ ਸਟਾਰ ਬਣ ਚੁੱਕਾ ਆ, ਹੈ ਨਾ। ਵੇਟਰ ਦਾ ਕੰਮ ਕਹਿੰਦੇ ਕਰਦਾ ਹੁੰਦਾ ਸੀ, ਦਿਹਾੜੀ ਦਾ, ਅੱਜ ਉਹ ਸਟਾਰ ਬਣ ਚੁੱਕਾ ਆ। ਤੇ GURU RAVIDAS ਮਹਾਰਾਜ ਦੀਆਂ ਸਿੱਖਿਆਵਾਂ ਕੀ ਬੇਗਮਪੁਰੇ ਦਾ ਸੰਕਲਪ ਆ, ਅੰਮ੍ਰਿਤ ਬਾਣੀ ਨਾਲ ਕਿਵੇਂ ਲੋਕਾਂ ਦੀ ਜ਼ਿੰਦਗੀ ਬਦਲੀ ਆ, ਕਿਵੇਂ ਆ ਨਾਸਤਿਕ ਲੋਕ GURU RAVIDAS ਮਹਾਰਾਜ ਦੇ ਪ੍ਰਭਾਵ ਥੱਲੇ ਆ ਕੇ ਆਸਤਿਕ ਬਣੇ ਆ, ਕਿਵੇਂ ਜਿਹੜੇ ਗੰਦੇ ਲੋਕ ਆ, ਵੱਡੇ ਲੋਕ, ਮਾੜੇ ਲੋਕ, ਵੱਡੇ ਲੋਕ ਮਾੜੇ ਨਹੀਂ ਹੁੰਦੇ, ਜਿਹੜੇ ਗੰਦੇ ਲੋਕ ਹੁੰਦੇ ਉਹ ਮਾੜੇ ਹੁੰਦੇ ਆ, ਹਨਾ। ਰਤਨ ਟਾਟਾ ਵੀ ਰੱਬ ਆ, ਲੋਕੀ ਰੱਬ ਮੰਨਦੇ ਉਹਨੂੰ। ਤੋ ਇਸ ਤਰ੍ਹਾਂ ਮਤਲਬ FILM ਬਣਾਈ ਆ ਵੀਰੋ ਕਿ ਬਹੁਤ ਤੁਸੀਂ ਸਾਰੇ ਮਤਲਬ ਸਾਨੂੰ ਸਲੂਟ ਕਰੋਗੇ ਤੇ ਇੱਕ ਵਧੀਆ ਸਿਨੇਮਾ ਲੈ ਕੇ ਆਵਾਂਗੇ। ਆ ਜਿਹੜਾ ਪਿਛਲੇ ਪੰਦਰਾਂ ਸਾਲਾਂ 'ਚ ਨਚਾਰ ਮਹਿਕਮਾ ਦੇ ਭੰਡਖਾਨਾ ਪੰਜਾਬ 'ਚ ਆਇਆ ਨਾ, ਇਹਦਾ ਪੈਕਅਪ ਕਰਕੇ ਦਿਖਾ ਦਾਂਗੇ। ਬੰਦੇ ਹੀ ਪੈਕਅਪ ਕਰਦੇ ਹੁੰਦੇ ਆ। ਇਹਨਾਂ ਨੇ ਕੀ ਵਿਖਾਤਾ? ਗੁੰਡਾਗਰਦੀ, ਜੱਟ ਆਹ ਕਰ ਦੂ, ਜੱਟ ਉਹ ਕਰ ਦੂ। ਉਹ ਭਰਾ ਅਸੀਂ ਵੀ ਜੱਟ ਆ। ਲੋਕੀ ਯਾਰ ਸਾਡੇ ਇਲਾਕੇ 'ਚ ਕਈਆਂ ਨੇ ਫਾਹੇ ਲਏ ਆ ਕਰਜ਼ੇ ਤੋਂ, ਹੈਂ। ਵੀਹ ਕਿੱਲੇ ਪੱਚੀ ਕਿੱਲੇ ਦਾ ਮਾਲਕ ਬੰਦਾ ਕੀ ਇੱਕ ਵੀਹ ਤੀਹ ਲੱਖ ਦੀ ਕੋਠੀ ਪਾ ਲਈ ਤੇ ਇੱਕ ਕਾਰ ਖੜੀ ਕਰ ਲਈ ਤੇ ਇੱਕ ਬੰਦੂਕ ਲੈ ਲਈ ਤੇ ਕੀ ਯਾਰ, ਹੈਂ। ਇੱਕ ਗੋਲ ਗੱਪੇ ਵੇਚਣ ਵਾਲੇ ਦਾ ਬੈਂਕ ਬੈਲੈਂਸ ਦੇਖੋ, ਯੂਪੀ ਤੋਂ ਆਏ ਹੋਏ ਭਈਏ ਦਾ ਕਿੰਨਾ ਕਿੰਨਾ ਮਾਲ ਅੰਦਰ ਇਕੱਠਾ ਕਰਕੇ ਬੈਠਾ। ਸਾਡੇ ਪੱਲੇ ਜੱਟਾਂ ਦੇ ਕੁਛ ਨਹੀਂ ਬਚਿਆ, ਸਾਡੀ ਖੇਤੀ ਦਾ ਮੁੱਲ ਨਹੀਂ ਪੈਂਦਾ। ਸਾਡੇ ਕੋਲ ਚਾਲੀ ਕਿੱਲੇ ਦੀ ਖੇਤੀ ਆ ਤੇ ਅਸੀਂ ਜਦੋਂ ਝੋਨਾ ਲੈ ਕੇ ਜਾਂਦੇ ਆ ਨਾ ਮੰਡੀ ਤੇ ਕਿੱਡਾ ਢੇਰ ਲੱਗ ਜਾਂਦਾ, ਪਰ ਸਾਡੇ ਪੱਲੇ ਕੱਖ ਨਹੀਂ ਪੈਂਦਾ। ਅਸੀਂ ਐਗਰੀਕਲਚਰ ਨੂੰ ਕਿਵੇਂ ਡਿਵੈਲਪ ਕਰਨਾ, ਇਹੋ ਜਿਹੀਆਂ ਫਿਲਮਾਂ ਮੈਂ ਬਣਾਵਾਂਗਾ। ਬਾਰਾਂ ਸਾਲ ਲਾਏ ਹੈਦਰਾਬਾਦ FILM ਮੇਕਿੰਗ ਸਿੱਖਣ ਵਾਸਤੇ, ਇਹੋ ਜਿਹੀਆਂ ਫਿਲਮਾਂ ਸਮਾਜ ਨੂੰ ਦੇਵਾਂਗਾ, ਸਮਾਜ ਯਾਰ ਮੈਨੂੰ thank you ਕਹੇਗਾ। ਮੈਂ ਬਾਉਂਸਰ ਲੈ ਕੇ ਨਹੀਂ ਲੋਕਾਂ 'ਚ ਜਾਇਆ ਕਰੂੰਗਾ, ਰੱਬ ਕਰੇ ਉਹ ਟਾਈਮ ਆਵੇ ਵੀ ਕਿਤੇ ਕੁੱਟ ਨਾ ਪੈ ਜਾ। ਜਿੰਨਾ ਨਚਾਰ ਮਹਿਕਮਾ ਇਹਨਾਂ ਨੇ ਇਹੋ ਜਿਹਾ ਗੰਦ ਵਿਖਾਇਆ ਲੋਕਾਂ ਨੂੰ, ਇਹੋ ਜਿਹਾ ਗੰਦ ਵਿਖਾਇਆ, ਪੰਜਾਬ ਦੀ ਤੇ ਪੰਜਾਬੀਆਂ ਦੀ ਇਮੇਜ ਹੀ ਖਰਾਬ ਕਰਤੀ ਇਹਨਾਂ।
ਲੋਕ ਸੋਚਦੇ ਖਰੇ ਪੰਜਾਬੀ ਇਹੋ ਜਿਹੇ ਆ, ਪੰਜਾਬੀ ਗੁੰਡੇ ਆ, ਗੋਲੀਆਂ ਚਲਾਉਂਦੇ ਰਹਿੰਦੇ, ਬੰਦੇ ਮਾਰਦੇ ਰਹਿੰਦੇ, ਇਹਨਾਂ ਕੋਲ ਜੀਪਾਂ ਹੀ ਬੜੀਆਂ, ਇਹਨਾਂ ਕੋਲ ਹਥਿਆਰ ਹੀ ਬੜੇ। ਉਹ ਭਰਾ ਉਹ ਸਭ ਭਾੜੇ ਦੇ ਹੁੰਦੇ ਆ। ਪਿਓ ਦਾ ਕਿੱਲਾ ਵੇਚ ਕੇ ਇਹ ਫਰੌਡੀਏ ਡਾਇਰੈਕਟਰ ਕਿਸੇ ਮੁੰਡੇ ਨੂੰ ਪੱਟ ਕੇ ਉਹਦੇ ਪਿਓ ਕੋਲ ਕਿੱਲਾ ਵ- ਵਿਕਾ ਕੇ ਉੱਥੇ ਭਾੜੇ ਦੀਆਂ ਗੱਡ- ਗੱਡੀਆਂ, ਭਾੜੇ ਦੀਆਂ ਉਹ ਚਾਲੂ ਜੀਆਂ ਔਰਤਾਂ ਦੋ ਦਿਨ ਇਕੱਠੀਆਂ ਕਰਕੇ ਤੇ ਭਾੜੇ ਦੇ ਹਥਿਆਰ ਲਿਆ ਕੇ ਤੇ ਵਿਖਾ ਦਿੰਦੇ ਵੀ ਆਹ ਪੰਜਾਬ ਆ ਤੇ ਜੱਟ ਆਹ ਕਰ ਦੂ, ਜੱਟ ਉਹ ਕਰ ਦੂ। ਹੈਂ, ਇਹ ਨਕਲੀ ਸਿਨੇਮਾ ਜਿਹੜਾ ਇੱਕ ਟਾਈਮ ਮੈਨੂੰ ਪਤਾ ਇਹੋ ਜਿਹਾ ਆਊਗਾ, ਜਿੰਨੇ ਨਚਾਰ ਮਹਿਕਮਾ ਇਹਨਾਂ ਸਾਰਿਆਂ ਦੀ ਜੁੱਤੀਆਂ ਪੈਣੀਆਂ, ਲੋਕਾਂ ਜੁੱਤੀਆਂ ਮਾਰਿਆ ਕਰਨੀਆਂ। ਤੇ ਵੀਰੋ, ਬਹੁਤ ਜਲਦੀ ਇਹ ਫਿਲਮ ਲੈ ਕੇ ਆ ਰਹੇ ਆ ਚਮਾਰ ਸਾਹਿਬ, ਸਪੋਰਟ ਦਵੋ ਸਾਰਿਆਂ ਵੀਰਾਂ ਨੂੰ, ਅਹ ਤੁਹਾਡੀ ਸਪੋਰਟ ਦੀ ਲੋੜ ਆ। ਤੇ GURU RAVIDAS ਮਹਾਰਾਜ ਦੀਆਂ ਸਿੱਖਿਆਵਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਇੱਕ ਫਿਲਮ ਦੇ ਤਰੀਕੇ ਨਾਲ, ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।
FILM ਕਦੋਂ ਆ ਰਹੀ ਹੈ? ਨੀਟੂ ਸ਼ਟਰਾਂ ਵਾਲੇ ਨੇ FILM ਨੂੰ ਕਿਉਂ ਛੱਡਿਆ?
ਉਹ ਇੱਕ ਸ਼ਰੀਫ ਆਦਮੀ ਹੈ, ਗਰੀਬ ਆਦਮੀ ਹੈ, ਉਹਨੂੰ ਲੋਕਾਂ ਨੇ ਡਰਾ ਦਿੱਤਾ, ਪਰ ਉਹ ਬਹੁਤ ਅੱਛਾ ਇਨਸਾਨ ਆ। ਨੀਟੂ ਸ਼ਟਰਾਂ ਵਾਲਾ ਬਹੁਤ ਅੱਛਾ ਇਨਸਾਨ ਹੈ। ਉਹ GURU RAVIDAS ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲਦਾ ਆ, ਬਹੁਤ ਸੱਚਾ ਇਨਸਾਨ ਆ। ਉਹਨੂੰ ਕਿਸੇ ਨੇ ਮਿਸਗਾਈਡ ਕਰ ਦਿੱਤਾ ਤੇ ਉਹ ਇਸ ਫਿਲਮ ਵਿੱਚ ਨਹੀਂ ਆ ਸਕਿਆ, ਪਰ ਉਹ ਇਸ ਫਿਲਮ ਦਾ ਹਿੱਸਾ ਹੈ। ਜਦੋਂ ਫਿਲਮ ਰਿਲੀਜ਼ ਕਰਾਂਗੇ ਤੇ ਉਹ ਵੀ ਸਾਡੇ ਨਾਲ ਹੀ ਹੋਵੇਗਾ ਵੀਰੋ। ਤੇ ਤੁਹਾਡੀ ਸਾਰਿਆਂ ਦੀ ਪੂਰੀ ਚਮਾਰ ਕੌਮ ਦਾ ਸਾਥ ਚਾਹੀਦਾ ਆ ਵੀਰੋ, ਸਾਥ ਚਾਹੀਦਾ ਆ। ਤੁਸੀਂ ਕਿਤੇ ਬਹੁਤ ਸਾਰੇ ਕਮੈਂਟ ਜਿਹੜੇ ਗਾਲਾਂ ਕੱਢਦੇ ਸੀ ਲੋਕ, ਮਜ਼ਾਕ ਕਰਦੇ ਸੀ, ਵੰਨ ਸਵੰਨੀਆਂ ਗੰਦੀਆਂ ਗੱਲਾਂ ਕਰਦੇ ਸੀ, ਉਹਨਾਂ ਕਮੈਂਟ ਕੀਤੇ, ਉਹ ਮੈਂ ਕੱਟ ਦਿੱਤੇ। ਮੈਂ ਨਹੀਂ ਚਾਹੁੰਦਾ ਕਿ ਤੂੰ ਤੂੰ ਮੈਂ ਮੈਂ ਹੋਵੇ। ਜੇ ਇੱਕ ਗਾਲ ਕੱਢਦਾ ਤੇ ਦੂਜੇ ਵਾਲੇ ਵੀ ਗਾਲ ਕੱਢ ਸਕਦੇ ਆ, ਤੇ ਇਸ ਵਾਸਤੇ ਮੈਂ ਸਾਰੇ ਕਮੈਂਟ ਕੱਟ ਦਿੱਤੇ। ਪਰ ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ, ਸਾਨੂੰ ਵੀ ਡਰ ਲੱਗ ਰਿਹਾ ਸੀ, ਪਰ ਮੈਂ ਰਿਸਕ ਲਿਆ ਵੀਰੋ, ਮੇਰਾ ਸਾਥ ਦਿਓ। ਇਹੋ ਜਿਹੀ ਫਿਲਮ ਹੈ, ਜਦੋਂ ਤੁਸੀਂ ਦੇਖੋਗੇ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਮੈਨੂੰ ਸਲੂਟ ਮਾਰੋਗੇ। ਮੇਰੀ ਇਹ ਦੋ ਮਹੀਨੇ ਦੀ ਮਿਹਨਤ ਆ, ਮੈਂ ਦੋ ਮਹੀਨੇ ਰਾਈਟਿੰਗ ਕੀਤੀ ਕੱਲੀ ਕੱਲੀ ਗੱਲ ਸੋਚ ਕੇ। ਤੇ ਮੈਂ ਇਹ ਜਦੋਂ ਵੀ ਪੰਜਾਬੀ ਸਿਨੇਮਾ ਦੇ ਇਤਿਹਾਸ ਵਿੱਚ ਇਹ ਵਾਲਾ ਕ੍ਰੈਡਿਟ ਮੈਨੂੰ ਮਿਲੇਗਾ ਕਿ ਮੈਂ ਚਮਾਰ ਕੌਮ ਤੇ ਪਹਿਲੀ ਫਿਲਮ ਬਣਾਈ, ਪਰ ਤੁਹਾਡਾ ਸਾਥ ਚਾਹੀਦਾ ਆ, GURU RAVIDAS ਮਹਾਰਾਜ ਦੀ ਕਿਰਪਾ ਚਾਹੀਦੀ ਆ। ਬਹੁਤ ਜਲਦੀ ਇਹ ਫਿਲਮ ਲੈ ਕੇ ਅਸੀਂ ਦੋ ਚਾਰ ਦਸ ਦਿਨ ਦੇ ਵਿੱਚ ਵਿੱਚ ਹੀ ਇਹ ਫਿਲਮ ਅਸੀਂ ਕੰਪਲੀਟ ਕਰਕੇ ਫਿਰ ਚਮਾਰ ਕੌਮ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਦਿਖਾਵਾਂਗੇ, ਉਹਨਾਂ ਕੋਲ ਹਰੀ ਝੰਡੀ ਲਵਾਂਗੇ, ਫਿਰ ਇਹਨੂੰ ਪੂਰੇ ਪੰਜਾਬ ਵਿੱਚ ਦਿਖਾਵਾਂਗੇ ਤੇ GURU ਰਵਿਦਾਸ ਦੀਆਂ ਸਿੱਖਿਆਵਾਂ ਤੁਹਾਡੇ ਤੱਕ ਪਹੁੰਚਣਗੀਆਂ ਇੱਕ ਫਿਲਮ ਦੇ ਰਾਹੀਂ, ਤੇ ਤੁਸੀਂ ਸਾਰਾ ਸਮਾਜ ਸਿੱਧੇ ਰਾਹ ਚੱਲਣਾ ਸ਼ੁਰੂ ਹੋ ਜਾਵੇਗਾ, ਇੱਕ ਇਤਿਹਾਸ ਲਿਖਿਆ ਜਾਵੇਗਾ ਵੀਰੋ। ਬੇਗਮਪੁਰਾ ਦਾ ਸੰਕਲਪ ਲੈ ਕੇ ਆ ਰਹੀ ਇਹ ਫਿਲਮ ਤੇ ਕਿਹੋ ਜਿਹਾ ਬੇਗਮਪੁਰਾ ਹੋਏਗਾ ਉਹ ਸਾਰਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀਰੋ। ਸਾਥ ਦਿਓ, ਸਾਥ ਦਿਓ ਆਪਣਾ ਵੀਰੋ, ਤੁਹਾਡਾ ਸਾਥ ਚਾਹੀਦਾ ਆ। ਬਹੁਤ ਬਹੁਤ ਧੰਨਵਾਦ।
ਆਪਣੇ ਜਿੰਨੇ ਵੀਡੀਓ ਸਾਰੇ ਸ਼ੇਅਰ ਕਰ ਦਿਆ ਕਰੋ ਵੀਰੋ, ਤੇ ਲਵ you ਸਾਰੇ। ਤੇ ਬਹੁਤ ਜਲਦ ਲੈ ਕੇ ਆ ਰਹੇ ਹਾਂ ਪੰਜਾਬੀ FILM ਚਮਾਰ ਸਾਹਿਬ, ਜੋ ਚਮਾਰ ਕੌਮ ਦੀ ਪਹਿਲੀ FILM ਹੋਵੇਗੀ। ਤੇ ਵਾਅਦਾ ਕਰਦਾ ਹਾਂ ਕਿ ਇਸ ਤੋਂ ਬਾਅਦ ਚਮਾਰ ਕੌਮ ਤੇ ਫਿਲਮਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਲਵ you ਵੀਰੋ, ਲਵ you ਵੀਰੋ। ਕਾਂਸ਼ੀ ਰਾਮ ਜੀ ਨੇ, ਸਾਡੇ ਹੀਰੋ ਨੇ, ਸਾਡੇ ਪੰਜਾਬ ਦੇ ਨਾਇਕ ਨੇ ਸਾਨੂੰ ਗਰੀਬਾਂ ਨੂੰ ਜੀਣਾ ਸਿਖਾਇਆ। ਗੁਰੂ ਮਹਾਰਾਜ ਸ੍ਰੀ GURU RAVIDAS ਜੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲ ਕੇ ਸਾਡੇ ਪੰਜਾਬ ਦੇ ਪਛੜੇ ਲੋਕਾਂ ਦਾ ਸਾਥ ਦਿੱਤਾ, ਉਹਨਾਂ ਨੂੰ ਉਹਨਾਂ ਦੇ ਅਧਿਕਾਰ ਦੱਸੇ, ਉਹਨਾਂ ਨੂੰ ਉਹਨਾਂ ਦੇ ਰਾਈਟਸ ਦੱਸੇ। ਤੇ ਵੀਰੋ, ਤੁਹਾਨੂੰ ਪਤਾ ਹੀ ਆ, ਅਮੀਰ ਬੰਦੇ ਨਾਲ ਤੇ ਹਰ ਕੋਈ ਖੜਾ ਹੋ ਜਾਂਦਾ, ਅਮੀਰਾਂ ਦੀ ਅਗਵਾਈ ਤੇ ਹਰ ਕੋਈ ਕਰ ਲੈਂਦਾ, ਪਰ ਗਰੀਬਾਂ ਦੀ ਅਗਵਾਈ ਕੌਣ ਕਰਦਾ ਵੀਰੋ? ਉਹ ਜਿਹੜਾ ਰੱਬ ਨੇ ਸਪੈਸ਼ਲ ਕੋਈ ਅਵਤਾਰ ਘੱਲਿਆ ਹੋਵੇ। ਸ਼੍ਰੀ ਕਾਂਸ਼ੀ ਰਾਮ ਜੀ ਸਾਡੇ ਅਵਤਾਰ ਆ ਵੀਰੋ, ਸਾਡੇ ਵਾਸਤੇ ਕਿਸੇ ਰੱਬ ਤੋਂ ਘੱਟ ਨਹੀਂ ਹੈ ਉਹ। ਉਹਨਾਂ ਨੇ ਜਿਹੜਾ ਸਾਡੇ ਪਿਛੜੇ ਹੋਏ ਸਮਾਜ ਵਾਸਤੇ ਕੰਮ ਕੀਤੇ, ਉਹ ਕਦੀ ਭੁਲਾਏ ਨਹੀਂ ਜਾ ਸਕਦੇ। ਪਿਛੜਿਆ ਹੋਇਆ ਸਮਾਜ ਉਹਨਾਂ ਨੂੰ ਰੱਬ ਵਾਂਗੂ ਮੰਨਦਾ ਆ। ਬਹੁਤ ਕੁਝ ਉਹਨਾਂ ਬਾਰੇ ਮੈਂ ਜਾਣਿਆ, ਬਹੁਤ ਕੁਝ ਪੜ੍ਹਿਆ ਵੀਰੋ, ਬਹੁਤ ਕੁਝ ਪੜ੍ਹਿਆ। ਤੇ ਪਿਆਰ ਆ ਪਿਆਰ ਸ਼੍ਰੀ ਕਾਂਸ਼ੀ ਰਾਮ ਜੀ ਦੇ ਵਾਸਤੇ ਪਿਆਰ ਆ ਦਿਲ 'ਚ। ਤੇ ਹਮੇਸ਼ਾ ਪੰਜਾਬ ਦੇ ਪਛੜੇ ਹੋਏ ਵਰਗ ਨੂੰ ਕਹਿੰਦੇ ਆ ਕਿ ਐਸੋ ਇਹੋ ਜਿਹੇ ਹੀਰੋ ਦੀਆਂ ਸਿੱਖਿਆਵਾਂ ਤੇ ਚੱਲਣ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ, ਆਪਣੇ ਹੱਕ ਲੈਣ, ਆਪਣੇ ਰਾਈਟਸ ਲੈਣ। ਕਿਉਂਕਿ ਵੀਰੋ, ਅਮੀਰ ਬੰਦੇ ਕੋਲ ਤਾਂ ਬਹੁਤ ਸਾਰੇ ਹਥਿਆਰ ਹੁੰਦੇ ਆ, ਪਰ ਜਿਹੜੇ ਗਰੀਬ ਲੋਕ ਆ ਇਹਨਾਂ ਕੋਲ ਤੇ ਮਹਾਂਪੁਰਸ਼ਾਂ ਦਾ ਸਹਾਰਾ ਤੇ ਮਹਾਂਪੁਰਸ਼ਾਂ ਦੀਆਂ ਸਿੱਖਿਆਵਾਂ ਹੀ ਹੁੰਦੀਆਂ ਆ। ਤੇ ਵੀਰੋ, ਸਾਡੇ ਪੰਜਾਬ ਦੇ ਨਾਇਕ ਸ਼੍ਰੀ ਕਾਂਸ਼ੀ ਰਾਮ ਜੀ ਦਾ ਅੱਜ ਬਰਥਡੇ, ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ। ਤੇ ਵੀਰੋ, ਆਪਣਾ ਵੀਡੀਓ ਸ਼ੇਅਰ ਕਰ ਦਿਆ ਕਰੋ, ਬੜੇ ਘੱਟ ਵੀਡੀਓ ਸ਼ੇਅਰ ਕਰਦੇ ਆ ਆਪਣੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।
FILM ਕਦੋਂ ਆ ਰਹੀ ਹੈ? ਨੀਟੂ ਸ਼ਟਰਾਂ ਵਾਲੇ ਨੇ FILM ਨੂੰ ਕਿਉਂ ਛੱਡਿਆ?
ਉਹ ਇੱਕ ਸ਼ਰੀਫ ਆਦਮੀ ਹੈ, ਗਰੀਬ ਆਦਮੀ ਹੈ, ਉਹਨੂੰ ਲੋਕਾਂ ਨੇ ਡਰਾ ਦਿੱਤਾ, ਪਰ ਬਹੁਤ ਅੱਛਾ ਇਨਸਾਨ ਆ। ਨੀਟੂ ਸ਼ਟਰਾਂ ਵਾਲਾ ਬਹੁਤ ਅੱਛਾ ਇਨਸਾਨ ਹੈ। ਉਹ GURU RAVIDAS ਮਹਾਰਾਜ ਦੀਆਂ ਸਿੱਖਿਆਵਾਂ ਤੇ ਚੱਲਦਾ ਆ, ਬਹੁਤ ਸੱਚਾ ਇਨਸਾਨ ਆ। ਉਹਨੂੰ ਕਿਸੇ ਨੇ ਮਿਸਗਾਈਡ ਕਰ ਦਿੱਤਾ ਤੇ ਉਹ ਇਸ FILM ਵਿੱਚ ਨਹੀਂ ਆ ਸਕਿਆ, ਪਰ ਉਹ ਇਸ FILM ਦਾ ਹਿੱਸਾ ਹੈ। ਜਦੋਂ FILM ਰਿਲੀਜ਼ ਕਰਾਂਗੇ ਤੇ ਉਹ ਵੀ ਸਾਡੇ ਨਾਲ ਹੀ ਹੋਵੇਗਾ ਵੀਰੋ। ਤੇ ਤੁਹਾਡੀ ਸਾਰਿਆਂ ਦੀ ਪੂਰੀ ਚਮਾਰ ਕੌਮ ਦਾ ਸਾਥ ਚਾਹੀਦਾ ਆ ਵੀਰੋ, ਸਾਥ ਚਾਹੀਦਾ ਆ। ਤੁਸੀਂ ਕਿਤੇ ਬਹੁਤ ਸਾਰੇ ਕਮੈਂਟ ਜਿਹੜੇ ਗਾਲਾਂ ਕੱਢਦੇ ਸੀ ਲੋਕ, ਮਜ਼ਾਕ ਕਰਦੇ ਸੀ, ਵੰਨ ਸਵੰਨੀਆਂ ਗੰਦੀਆਂ ਗੱਲਾਂ ਕਰਦੇ ਸੀ, ਉਹਨਾਂ ਕਮੈਂਟ ਕੀਤੇ, ਉਹ ਮੈਂ ਕੱਟ ਦਿੱਤੇ। ਮੈਂ ਨਹੀਂ ਚਾਹੁੰਦਾ ਕਿ ਤੂੰ ਤੂੰ ਮੈਂ ਮੈਂ ਹੋਵੇ। ਜੇ ਇੱਕ ਗਾਲ ਕੱਢਦਾ ਤੇ ਦੂਜੇ ਵਾਲੇ ਵੀ ਗਾਲ ਕੱਢ ਸਕਦੇ ਆ, ਤੇ ਇਸ ਵਾਸਤੇ ਮੈਂ ਸਾਰੇ ਕਮੈਂਟ ਕੱਟ ਦਿੱਤੇ। ਪਰ ਇਹ ਚਮਾਰ ਕੌਮ ਦੀ ਪਹਿਲੀ FILM ਆ, ਸਾਨੂੰ ਵੀ ਡਰ ਲੱਗ ਰਿਹਾ ਸੀ, ਪਰ ਮੈਂ ਰਿਸਕ ਲਿਆ ਵੀਰੋ, ਮੇਰਾ ਸਾਥ ਦਿਓ। ਇਹੋ ਜਿਹੀ FILM ਹੈ, ਜਦੋਂ ਤੁਸੀਂ ਦੇਖੋਗੇ ਤੁਹਾਡੀਆਂ ਅੱਖਾਂ 'ਚੋਂ ਪਾਣੀ ਆਏਗਾ, ਤੁਸੀਂ ਮੈਨੂੰ ਸਲੂਟ ਮਾਰੋਗੇ। ਮੇਰੀ ਇਹ ਦੋ ਮਹੀਨੇ ਦੀ ਮਿਹਨਤ ਆ, ਮੈਂ ਦੋ ਮਹੀਨੇ ਰਾਈਟਿੰਗ ਕੀਤੀ ਕੱਲੀ ਕੱਲੀ ਗੱਲ ਸੋਚ ਕੇ। ਤੇ ਮੈਂ ਇਹ ਜਦੋਂ ਵੀ ਪੰਜਾਬੀ ਸਿਨੇਮਾ ਦੇ ਇਤਿਹਾਸ ਵਿੱਚ ਇਹ ਵਾਲਾ ਕ੍ਰੈਡਿਟ ਮੈਨੂੰ ਮਿਲੇਗਾ ਕਿ ਮੈਂ ਚਮਾਰ ਕੌਮ ਤੇ ਪਹਿਲੀ ਫਿਲਮ ਬਣਾਈ, ਪਰ ਤੁਹਾਡਾ ਸਾਥ ਚਾਹੀਦਾ ਆ, GURU RAVIDAS ਮਹਾਰਾਜ ਦੀ ਕਿਰਪਾ ਚਾਹੀਦੀ ਆ। ਬਹੁਤ ਜਲਦੀ ਇਹ ਫਿਲਮ ਲੈ ਕੇ ਅਸੀਂ ਦੋ ਚਾਰ ਦਸ ਦਿਨ ਦੇ ਵਿੱਚ ਵਿੱਚ ਹੀ ਇਹ ਫਿਲਮ ਅਸੀਂ ਕੰਪਲੀਟ ਕਰਕੇ ਫਿਰ ਚਮਾਰ ਕੌਮ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਦਿਖਾਵਾਂਗੇ, ਉਹਨਾਂ ਕੋਲ ਹਰੀ ਝੰਡੀ ਲਵਾਂਗੇ, ਫਿਰ ਇਹਨੂੰ ਪੂਰੇ ਪੰਜਾਬ ਵਿੱਚ ਦਿਖਾਵਾਂਗੇ ਤੇ ਗੁਰੂ ਰਵਿਦਾਸ ਦੀਆਂ ਸਿੱਖਿਆਵਾਂ ਤੁਹਾਡੇ ਤੱਕ ਪਹੁੰਚਣਗੀਆਂ ਇੱਕ ਫਿਲਮ ਦੇ ਰਾਹੀਂ, ਤੇ ਤੁਸੀਂ ਸਾਰਾ ਸਮਾਜ ਸਿੱਧੇ ਰਾਹ ਚੱਲਣਾ ਸ਼ੁਰੂ ਹੋ ਜਾਵੇਗਾ, ਇੱਕ ਇਤਿਹਾਸ ਲਿਖਿਆ ਜਾਵੇਗਾ। ਵੀਰੋ, ਬੇਗਮਪੁਰਾ ਦਾ ਸੰਕਲਪ ਲੈ ਕੇ ਆ ਰਹੀ ਇਹ ਫਿਲਮ ਤੇ ਕਿਹੋ ਜਿਹਾ ਬੇਗਮਪੁਰਾ ਹੋਏਗਾ ਉਹ ਸਾਰਾ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਵੀਰੋ, ਸਾਥ ਦਿਓ, ਸਾਥ ਦਿਓ ਆਪਣਾ ਵੀਰੋ, ਤੁਹਾਡਾ ਸਾਥ ਚਾਹੀਦਾ ਆ। ਬਹੁਤ ਬਹੁਤ ਧੰਨਵਾਦ। ਆਪਣੇ ਜਿੰਨੇ ਵੀਡੀਓ ਸਾਰੇ ਸ਼ੇਅਰ ਕਰ ਦਿਆ ਕਰੋ ਵੀਰੋ, ਤੇ ਲਵ you ਸਾਰੇ। ਤੇ ਬਹੁਤ ਜਲਦ ਲੈ ਕੇ ਆ ਰਹੇ ਹਾਂ ਪੰਜਾਬੀ ਫਿਲਮ ਚਮਾਰ ਸਾਹਿਬ, ਜੋ ਚਮਾਰ ਕੌਮ ਦੀ ਪਹਿਲੀ ਫਿਲਮ ਹੋਵੇਗੀ, ਤੇ ਵਾਅਦਾ ਕਰਦਾ ਹਾਂ ਕਿ ਇਸ ਤੋਂ ਬਾਅਦ ਚਮਾਰ ਕੌਮ ਤੇ ਫਿਲਮਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਲਵ you ਵੀਰੋ, ਲਵ you. GURU RAVIDAS ਮਹਾਰਾਜ ਸਾਡੇ ਵਰਗੇ ਪਛੜੇ ਲੋਕਾਂ ਵਾਸਤੇ ਲੜਦੇ ਰਹੇ, ਸਾਨੂੰ ਬਰਾਬਰ ਹੱਕ ਦਿਵਾਇਆ, ਤੇ ਉਹ ਸਾਡੇ ਵਾਸਤੇ ਗੁਰੂ ਹੀ ਨਹੀਂ, ਰੱਬ ਨੇ, ਭਗਵਾਨ ਨੇ, ਅਵਤਾਰ ਨੇ, ਸਭ ਕੁਛ ਨੇ। ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਦਰਸਾਉਂਦੀ ਫਿਲਮ ਚਮਾਰ ਸਾਹਿਬ ਬਹੁਤ ਜਲਦ ਮੈਂ ਤੇ ਮੇਰੀ ਟੀਮ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਦਿਖਾਇਆ ਜਾਵੇਗਾ ਕਿ ਗੁਰੂ ਰਵਿਦਾਸ ਮਹਾਰਾਜ ਦੀਆਂ ਕੀ ਸਿੱਖਿਆਵਾਂ ਨੇ, ਕਿਹੜੇ ਰਸਤੇ ਤੇ ਉਹਨਾਂ ਸਾਨੂੰ ਪਾਇਆ ਆ, ਬੇਗਮਪੁਰਾ ਦਾ ਕੀ ਸੰਕਲਪ ਹੈ। ਇੱਕ ਸਾਫ਼ ਸੁਥਰੀ ਪਰਿਵਾਰਕ ਫਿਲਮ ਹੋਏਗੀ। ਪੰਜਾਬ ਦੇ ਹਾਲਾਤਾਂ ਨੂੰ ਵੀ ਦਰਸਾਇਆ ਗਿਆ ਹੈ। ਤੇ ਜਦੋਂ ਇਹ ਫਿਲਮ ਸ਼ੁਰੂ ਕੀਤੀ ਸੀ, ਕੁਝ ਲੋਕ ਡਰ ਕੇ ਫਿਲਮ ਦਾ ਹਿੱਸਾ ਨਹੀਂ ਬਣ ਸਕੇ, ਜਿਵੇਂ ਕਿ ਨੀਟੂ ਸ਼ਟਰਾਂ ਵਾਲਾ ਤੇ ਹੋਰ ਵੀ ਦੋ ਚਾਰ ਐਕਟਰ, ਪਰ ਇਹਦੇ ਵਿੱਚ ਅਸੀਂ ਕੁਝ ਗਲਤ ਨਹੀਂ ਦਿਖਾਇਆ। ਚਮਾਰ ਇੱਕ ਬ੍ਰਾਂਡ ਬਣ ਚੁੱਕਾ ਆ, ਵੱਡੇ ਵੱਡੇ ਗਾਣੇ ਚਮਾਰਾਂ ਤੇ ਆ ਚੁੱਕੇ ਆ, ਤੇ ਅਸੀਂ ਪਹਿਲੀ ਫਿਲਮ ਲੈ ਕੇ ਆ ਰਹੇ ਹਾਂ। ਮੈਂ ਵੀਰੋ ਸਾਥ ਚਾਹੀਦਾ, ਪੈਸਾ ਅਸੀਂ ਆਪਣੇ ਕੋਲੋਂ ਲਾਇਆ, ਇਹ ਨਾ ਹੋਵੇ ਇਹ ਨਾ ਹੋਵੇ ਕਿ ਸਾਡਾ ਪੈਸਾ ਵੀ ਨਾ ਵਾਪਸ ਆਵੇ, ਸਾਡਾ ਹੌਸਲਾ ਟੁੱਟ ਜਾਏ। ਸਾਡਾ ਸਾਥ ਦਵੋ, ਉਸ ਤੋਂ ਬਾਅਦ ਮੈਂ ਵੱਡੀ ਫਿਲਮ ਬਣਾਵਾਂਗਾ ਚਮਾਰ ਕੌਮ ਤੇ। ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਤੇ ਤੁਹਾਡਾ ਸਾਥ ਰਿਹਾ ਤੇ ਤੁਸੀਂ ਖੁਦ ਦੇਖੋਗੇ ਕਿ ਇਹੋ ਜਿਹੀ ਫਿਲਮ ਆ ਜਿਹੜਾ ਜਿੰਨਾ ਪੁਰਾਣਾ ਸਿਨੇਮਾ ਸਿਨੇਮਾ ਜਿਹੜਾ ਪੰਦਰਾਂ ਸਾਲਾਂ ਨੂੰ ਚੱਲ ਰਿਹਾ ਸੀ, ਇਹਦੀ ਕੋਈ ਵੈਲਿਊ ਨਹੀਂ ਰਹੇਗੀ ਇਸ ਫਿਲਮ ਸਾਹਮਣੇ। ਤੁਸੀਂ ਖੁਦ ਕਹੋਗੇ ਕਿ ਆਹ ਹੁੰਦੀਆਂ ਨੇ ਫਿਲਮਾਂ। ਤੇ ਵੀਰੋ ਸਾਥ ਦਵੋ, ਤੁਹਾਡਾ ਸਾਥ ਚਾਹੀਦਾ ਆ।
ਕਿਉਂਕਿ ਇੱਕ ਅਲੱਗ ਜਿਹਾ ਕੰਟੈਂਟ ਆ ਤੇ ਡਰ ਤਾਂ ਮੈਨੂੰ ਵੀ ਲੱਗਦਾ ਯਾਰ ਕੋਈ ਗੜਬੜ ਨਾ ਹੋਵੇ, ਪਰ ਮੈਂ ਰਿਸਕ ਲੈ ਲਿਆ ਆ ਔਰ ਮੈਂ ਜੋ ਰਿਸਕ ਲਿਆ ਉਹ ਤੁਹਾਡੇ ਵੀਰਾਂ ਭਰਾਵਾਂ ਦੇ ਸਿਰ ਤੇ ਹੀ ਲਿਆ ਆ ਤੇ GURU RAVIDAS ਮਹਾਰਾਜ ਦੇ ਮਤਲਬ ਇੱਕ ਵਿਸ਼ਵਾਸ ਤੇ ਲਿਆ ਕਿ ਮੈਂ ਇੱਕਦਮ ਸਫਲ ਹੋਵਾਂਗਾ ਤੇ ਮੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ ਤੇ ਮੇਰੀ ਫਿਲਮ ਲੱਗੇਗੀ, ਲੋਕ ਮੇਰੀ ਪ੍ਰਸ਼ੰਸਾ ਕਰਨਗੇ, ਕੁਝ ਹੋਰ ਲੋਕ ਕਹਿਣਗੇ ਕਿ ਬਣਾਓ ਫਿਲਮ, ਇਨਵੈਸਟ ਕਰਨਗੇ, ਫਿਰ ਮੈਂ ਵੱਡੀ ਫਿਲਮ ਬਣਾ ਪਾਵਾਂਗਾ। ਵੀਰੋ, ਬਾਰਾਂ ਸਾਲ ਲਾਏ ਫਿਲਮ ਮੇਕਿੰਗ ਸਿੱਖਣ ਵਾਸਤੇ, ਬਾਰਾਂ ਸਾਲ ਹੈਦਰਾਬਾਦ, ਐਵੇਂ ਨਾ ਸਮਝਿਓ ਤੁਸੀਂ। ਤੇ ਪਹਿਲੋਂ ਯੂਪੀ ਵਾਲੇ ਜੱਟ ਬਣਾਈ ਸੀ, ਉਹ ਨਹੀਂ ਚੱਲ ਪ੍ਰੋਬਲਮ ਹੋ ਗਈ, ਕੋਈ ਗੱਲ ਨਹੀਂ, ਪਰ ਇਹ ਇੱਕ ਅਲੱਗ ਕੰਟੈਂਟ ਤੇ ਮੈਂ ਫਿਲਮ ਲੈ ਕੇ ਆ ਰਿਹਾ ਹਾਂ। ਵੀਰੋ, ਤੁਹਾਡਾ ਸਾਥ ਚਾਹੀਦਾ ਆ। ਸਾਰੇ ਚਮਾਰ ਕੌਮ, ਰਵਿਦਾਸੀ ਭਾਈਚਾਰਾ, ਬਹੁਤ ਪੈਸਾ ਤੁਹਾਡੇ ਕੋਲ, ਬਹੁਤ ਪਾਵਰ ਆ ਤੁਹਾਡੇ ਕੋਲ, ਤੇ ਮੈਂ ਇੱਕ ਇਹੋ ਜਿਹਾ ਕੰਟੈਂਟ ਲੈ ਕੇ ਆਇਆ ਆ ਕਿ ਤੁਹਾਡਾ ਸਾਥ ਮਿਲ ਜਾਏ ਤਾਂ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣਾ ਸਾਥ ਦਵੋ। ਲਵ you ਵੀਰੋ, ਲਵ you. ਹਾਂਜੀ ਵੀਰੋ, ਅੱਜ ਬੜਿਆ ਖੁਸ਼ੀ ਦਾ ਦਿਨ ਹੈ ਕਿ ਅੱਜ ਚਮਾਰ ਕੌਮ ਦੀ ਪਹਿਲੀ ਫਿਲਮ ਚਮਾਰ ਸਾਹਿਬ ਦੀ ਸ਼ੂਟਿੰਗ ਚੱਲ ਰਹੀ ਹੈ। ਸਾਡੇ ਪ੍ਰੋਡਿਊਸਰ ਕਰਮਜੀਤ ਸਿੰਘ ਕਤਰ, ਮੈਂ ਰਾਈਟਰ, ਸਾਡੇ ਫਿਲਮ ਦੇ ਡਾਇਰੈਕਟਰ ਜੋਗਿੰਦਰ ਲਹਿਰੀ ਸਾਹਿਬ, ਸਾਡੇ ਫਿਲਮ ਦੇ ਕੈਮਰਾਮੈਨ ਜਸ ਮਾਝਾ, ਸਾਡੀ ਫਿਲਮ 'ਚ ਵਿਲਨ, ਹੋਰ ਐਕਟਰ, ਬੱਚੇ, ਬਾਬਾ ਜੀ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਵੀਰੋ, ਇਹ ਇੱਕ ਬੜਾ ਸੈਂਸਿਟਿਵ ਜਿਹਾ ਕੰਸੈਪਟ ਆ। ਜਿਵੇਂ ਕਿ ਜਦੋਂ ਅਸੀਂ ਸ਼ੁਰੂ ਕਰਨ ਲੱਗੇ ਤਾਂ ਸਾਨੂੰ ਬਹੁਤ ਲੋਕਾਂ ਨੇ ਡੀਮੋਟੀਵੇਟ ਕੀਤਾ, ਕੁਝ ਲੋਕਾਂ ਨੇ ਧਮਕੀਆਂ ਵੀ ਦਿੱਤੀਆਂ ਤੇ ਸਾਡਾ ਨੀਟੂ ਸ਼ਟਰਾਂ ਵਾਲਾ ਜੋ ਕਿ ਇੱਕ ਵੱਡਾ ਰੋਲ ਕਰ ਰਿਹਾ ਸੀ, ਪਰ ਜਦੋਂ ਉਹਨੂੰ ਕਿਸੇ ਨੇ ਮਿਸਗਾਈਡ ਕੀਤਾ ਤਾਂ ਉਹ ਫਿਲਮ ਛੱਡ ਕੇ ਚਲਾ ਗਿਆ ਤੇ ਸਾਨੂੰ ਬੜਾ ਦੁੱਖ ਹੋਇਆ। ਪਰ ਸਾਨੂੰ ਉਮੀਦ ਆ ਕਿ ਪੂਰੀ ਚਮਾਰ ਕਮਿਊਨਿਟੀ, ਪੂਰੀ ਰਵਿਦਾਸੀਆ ਕਮਿਊਨਿਟੀ ਸਾਡਾ ਸਾਥ ਦੇਵੇਗੀ, GURU RAVIDAS ਮਹਾਰਾਜ ਦੀ ਸਾਡੇ ਤੇ ਕਿਰਪਾ ਹੋਵੇਗੀ ਤੇ ਅਸੀਂ ਇਸ ਫਿਲਮ ਨੂੰ ਇੱਕ ਵਧੀਆ ਉਚਾਈ ਦੇਵਾਂਗੇ। ਚਮਾਰ ਕੌਮ ਦੀ ਪਹਿਲੀ ਫਿਲਮ ਨੂੰ ਅਸੀਂ ਬੜੇ ਵਧੀਆ ਢੰਗ ਨਾਲ ਰਿਲੀਜ਼ ਕਰਾਂਗੇ ਤੇ ਸਾਨੂੰ ਵੀਰੋ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਆ। ਹੁਣ ਤੱਕ ਧਮਕੀਆਂ ਦੇਣ ਵਾਲੇ ਤੇ ਗਲਤ ਕਹਿਣ ਵਾਲੇ ਤਾਂ ਬਹੁਤ ਨੇ, ਪਰ ਸਾਥ ਦੇਣ ਵਾਲੇ ਵੀ ਸਾਹਮਣੇ ਆਉਣ, ਸਾਡਾ ਸਾਥ ਦੇਣ। ਤੇ ਮੈਂ ਚਾਹੁੰਦਾ ਕਿ ਸਾਡੇ ਵੀਰ ਕਰਮਜੀਤ ਸਿੰਘ ਕਤਰ ਤੇ ਲਹਿਰੀ ਸਾਹਿਬ ਵੀ ਕੁਝ ਬੋਲਣ। ਬੋਲੋ ਵੀਰੇ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਬਹੁਤ ਵਧੀਆ ਮੁੱਦੇ ਤੇ ਫਿਲਮ ਬਣ ਰਹੀ ਹੈ, ਯਾਨੀ ਕਿ ਜੋ ਕਹਿੰਦੇ ਤੇ ਲੋਕ ਇਹ ਦਬੇ ਕੁਚਲੇ ਨੇ, ਉਹਨਾਂ ਨੂੰ ਕਿਵੇਂ ਸਤਿਕਾਰ ਬਹਾਲ ਹੋਊਗਾ, ਕਿਵੇਂ ਬੇਗਮਪੁਰਾ ਵਸਾਇਆ ਜਾਊਗਾ, ਇਸ ਤਰ੍ਹਾਂ ਇਹ ਫਿਲਮ ਦੇ ਵਿੱਚ ਦਿਖਾਇਆ ਜਾਊਗਾ। ਤੇ ਲਹਿਰੀ ਸਾਹਿਬ ਨੂੰ ਬੇਨਤੀ ਆ ਵੀ ਜ਼ਰੂਰ ਦੱਸਣ ਦੋ ਸਾਨੂੰ।
ਹਾਂਜੀ।
ਹਾਂਜੀ, ਬਹੁਤ ਵਧੀਆ ਫਿਲਮ ਕੰਸੈਪਟ ਸਾਡੇ ਸੋਢੀ ਸਾਹਿਬ ਨੇ ਮਤਲਬ ਬਣਾਉਣ ਸ਼ੁਰੂ ਕੀਤਾ। ਜਦੋਂ ਇਹਨਾਂ ਨੇ ਸਾਨੂੰ ਕੰਸੈਪਟ ਦਿੱਤਾ, ਮੈਂ ਕਿਹਾ ਜੀ ਬਹੁਤ ਹੀ ਵਧੀਆ ਫਿਲਮ ਹੈ। ਇਸ ਤਰ੍ਹਾਂ ਦੀ ਫਿਲਮ ਸਾਡੇ ਸਮਾਜ ਦੇ ਵਿੱਚ, ਸਾਡੇ ਐਸੀ ਭਾਰੇ ਦੇ ਅ, ਭਾਈਚਾਰੇ ਦੇ ਵਿੱਚ ਬਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਇਹ ਫਿਲਮ ਦੇਖ ਕੇ ਜਾਗਰੂਕਤਾ ਬਹੁਤ ਮਿਲਣੀ ਹੈ। ਜੋ ਬੋਲੇ ਸੋ ਨਿਰਭੈ।
ਸ੍ਰੀ GURU RAVIDAS ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਲੈ ਵੇਖ ਸਾਰਾ ਸਾਰਾ ਸਾਰਾ।
ਚਲੋ।